ਬਾਈ ਜੀ ਪੰਜਾਬੀ ਸੋਸ਼ਲ ਮੀਡੀਆ ਨੈੱਟਵਰਕ ਚੈਨਲ ਦੇ ਨਵੇਂ ਦਫ਼ਤਰ ਦਾ ਉਦਘਾਟਨ ਅੱਜ ਰੂਪਨਗਰ ਤੋਂ ਹਲਕਾ ਵਿਧਾਇਕ ਐਡਵੋਕੇਟ ਦਿਨੇਸ਼ ਕੁਮਾਰ ਚੱਡਾ ਦੇ ਵੱਲੋਂ ਕੀਤਾ ਗਿਆ। ਇਸ ਮੌਕੇ ਜ਼ਿਲ੍ਹਾ ਲੋਕ ਸੰਪਰਕ ਅਫਸਰ ਰੂਪਨਗਰ ਸ਼੍ਰੀ ਕਰਨ ਮਹਿਤਾ ਵੀ ਵਿਸ਼ੇਸ਼ ਤੌਰ ਦੇ ਉੱਪਰ ਮੌਜੂਦ ਰਹੇ। ਇਸ ਮੌਕੇ ਚੈਨਲ ਦੀ ਵੈਬਸਾਈਟ ਬਾਈ ਜੀ ਪੰਜਾਬੀ ਡੋਟ ਇਨ ਵੀ ਲਾਂਚ ਕੀਤੀ ਗਈ। ਬਾਈ ਜੀ ਪੰਜਾਬੀ ਸੋਸ਼ਲ ਮੀਡੀਆ ਨੈੱਟਵਰਕ ਦੇ ਮੈਨੇਜਿੰਗ ਡਾਇਰੈਕਟਰ ਅਤੇ ਸਤਲੁਜ ਪ੍ਰੈਸ ਕਲੱਬ ਰੂਪਨਗਰ ਦੇ ਪ੍ਰਧਾਨ ਅਵਤਾਰ ਸਿੰਘ ਕੰਬੋਜ ਦੇ ਨਾਲ ਨਾਲ ਚੈਨਲ ਦੀ ਬਾਕੀ ਟੀਮ ਅਤੇ ਪੱਤਰਕਾਰ ਸਾਥੀਆਂ ਦੇ ਵੱਲੋਂ ਹਲਕਾ ਵਿਧਾਇਕ ਐਡਵੋਕੇਟ ਦਿਨੇਸ਼ ਕੁਮਾਰ ਚੱਡਾ ਦਾ ਨਿੱਘਾ ਸਵਾਗਤ ਕੀਤਾ ਗਿਆ। ਵਿਧਾਇਕ ਚੱਡਾ ਨੇ ਚੈਨਲ ਦੀ ਟੀਮ ਨੂੰ ਵਧਾਈ ਦਿੰਦਿਆਂ ਕਿਹਾ ਕਿ ਪੱਤਰਕਾਰ ਅਵਤਾਰ ਸਿੰਘ ਕੰਬੋਜ ਹਮੇਸ਼ਾ ਸੁਹਿਰਦ ਪੱਤਰਕਾਰੀ ਕਰਦੇ ਆਏ ਹਨ।
ਰੋਪੜ ਦੇ ਵਿੱਚ ਮੈਂ ਸਾਡੇ ਬਹੁਤ ਸੀਨੀਅਰ ਪੱਤਰਕਾਰ ਕੰਬੋਜ ਸਾਹਿਬ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ
ਅਤੇ ਸਮਾਜ ਦੇ ਮਸਲਿਆਂ ਨੂੰ ਉਭਾਰ ਕੇ ਸਰਕਾਰ ਦੇ ਸਾਹਮਣੇ ਰੱਖਦੇ ਆਏ ਹਨ। ਉਹਨਾਂ ਸ਼ੁਭ ਕਾਮਨਾਵਾਂ ਦਿੱਤੀਆਂ ਅਤੇ ਉਮੀਦ ਜ਼ਾਹਿਰ ਕੀਤੀ ਕਿ ਬਾਈ ਜੀ ਪੰਜਾਬੀ ਗਰੁੱਪ ਪੰਜਾਬ ਅਤੇ ਪੰਜਾਬੀਅਤ ਦੀ ਸੇਵਾ ਕਰਦਾ ਰਹੇਗਾ। ਦਫ਼ਤਰ ਦਾ ਉਦਘਾਟਨ ਕਰਨ ਮੌਕੇ ਵਿਧਾਇਕ ਦਿਨੇਸ਼ ਕੁਮਾਰ ਚੱਡਾ ਦੇ ਨਾਲ ਨਾਲ ਮਾਰਕੀਟ ਕਮੇਟੀ ਚੇਅਰਮੈਨ ਭਾਗ ਸਿੰਘ ਮਦਾਨ, ਨਵਪ੍ਰੀਤ ਸ਼ਰਮਾ, ਚੇਤਨ ਕਾਲੀਆ, ਨਵੀਨ ਦਰਦੀ, ਕੁਲਦੀਪ ਸਿੰਘ, ਅਮਨਦੀਪ ਸਿੰਘ, ਇੰਦਰਜੀਤ ਸਿੰਘ ਬਾਲਾ, ਹੇਮਾ ਚੌਧਰੀ, ਯੋਗੇਸ਼ ਕੱਕੜ, ਐਡਵੋਕੇਟ ਦੌਲਤ ਸਿੰਘ ਤੋਂ ਇਲਾਵਾ ਪੱਤਰਕਾਰਾਂ ਵਜੋਂ ਸਤਲੁਜ ਪ੍ਰੈਸ ਕਲੱਬ ਦੇ ਮੈਂਬਰ ਸਰਪ੍ਰਸਤ ਸਰਬਜੀਤ ਸਿੰਘ ਕੋਟਲਾ, ਸ਼ਮਸ਼ੇਰ ਸਿੰਘ ਬੱਗਾ, ਸੋਮਰਾਜ ਸ਼ਰਮਾ, ਦਵਿੰਦਰ ਸ਼ਰਮਾ, ਧਰੁਵ ਨਾਰੰਗ, ਪਰਮਜੀਤ ਸਿੰਘ ਪੰਮੀ, ਓਂਕਾਰ ਸਿੰਘ ਚੌਧਰੀ, ਪਰਵਿੰਦਰ ਕੌਰ, ਮਨਜੀਤ ਸਿੰਘ ਅਤੇ ਕਮਲ ਕੰਬੋਜ ਆਦਿ ਵੀ ਮੌਜੂਦ ਸਨ।
ਅ, ਅੱਜ ਅ, ਰੋਪੜ ਦੇ ਵਿੱਚ ਮੈਂ ਸਾਡੇ ਬਹੁਤ ਸੀਨੀਅਰ ਪੱਤਰਕਾਰ ਕੰਬੋਜ ਸਾਹਿਬ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਕਿ ਜਿੱਥੇ ਕੰਬੋਜ ਸਾਹਿਬ ਬਹੁਤ ਲੰਬੇ ਸਮੇਂ ਤੋਂ ਅ, ਰੋਪੜ ਦੇ ਵਿੱਚ ਪੱਤਰਕਾਰੀ ਦੇ ਨਾਲ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ, ਬਹੁਤ ਵਧੀਆ ਇਹ ਪੱਤਰਕਾਰੀ ਕਰਦੇ ਨੇ ਤੇ ਅੱਜ ਇਹਨਾਂ ਨੇ ਜਿਹੜਾ ਆਪਣੇ ਦਫ਼ਤਰ ਦਾ ਰੋਪੜ ਦੇ ਵਿੱਚ ਉਦਘਾਟਨ ਕੀਤਾ, ਜਿੱਥੋਂ ਇਹ ਜਿਹੜਾ ਬਾਈ ਜੀ ਪੰਜਾਬੀ ਇਹਨਾਂ ਦਾ ਚੈਨਲ ਹੈ, ਅ, ਉਹਦੇ ਰਾਹੀਂ ਪੂਰੇ ਪੰਜਾਬ ਦੀ ਸੇਵਾ ਇਸ ਦਫ਼ਤਰ ਦੇ ਵਿੱਚੋਂ ਇਹ ਕਰਨਗੇ, ਕਿਉਂਕਿ ਕੰਬੋਜ ਸਾਹਿਬ ਦੇ ਕੋਲ ਅ, ਇੱਕ ਕਲਾ ਹੈ, ਇਹ ਗੁਣ ਹੈ ਕਿ ਬੜੀ ਸੁਹਿਰਦ ਪੱਤਰਕਾਰੀ ਜਿਹੜੀ ਇਹ ਕਰਦੇ ਨੇ, ਜਿਹਦੇ ਨਾਲ ਜਿੱਥੇ ਜਿਹੜੇ ਮਸਲੇ ਉਭਾਰਨੇ ਹੁੰਦੇ ਆ, ਮਸਲੇ ਉਭਾਰ ਕੇ ਸਰਕਾਰ ਦੇ ਸਾਹਮਣੇ ਇਹ ਹਮੇਸ਼ਾ ਤੋਂ ਰੱਖਦੇ ਆਏ ਹੈ। ਉੱਥੇ ਨਵੀਆਂ-ਨਵੀਆਂ ਜਾਣਕਾਰੀਆਂ, ਨਵੀਆਂ-ਨਵੀਆਂ ਜਿਹੜੀਆਂ ਅ, ਮੈਂ ਖੋਜਾਂ ਵੀ ਕਹਿ ਸਕਦਾ ਜਿਹੜੀਆਂ ਇਤਿਹਾਸਕ, ਉਹ ਵੀ ਲੋਕਾਂ ਦੇ ਸਾਹਮਣੇ ਇਹ ਆਪਣੇ ਆਪਣੀ ਪੱਤਰਕਾਰੀ ਦੇ ਰਾਹੀਂ ਰੱਖਦੇ ਆ। ਸੋ ਮੈਂ ਉਮੀਦ ਕਰਦਾ ਕਿ ਇਸ ਦਫ਼ਤਰ ਤੋਂ, ਜਿਹਦੀ ਕਿ ਅੱਜ ਇਹਨਾਂ ਨੇ ਸ਼ੁਰੂਆਤ ਕੀਤੀ ਹੈ, ਅ, ਬਾਈ ਜੀ ਪੰਜਾਬੀ ਗਰੁੱਪ ਦੇ ਰਾਹੀਂ ਇਹ ਰੋਪੜ ਸ਼ਹਿਰ ਦੀ ਨਹੀਂ, ਰੋਪੜ ਜ਼ਿਲ੍ਹੇ ਦੀ ਹੀ ਨਹੀਂ, ਸਗੋਂ ਪੂਰੇ ਪੰਜਾਬ ਦੀ ਬਹੁਤ ਵੱਡੀ ਸੇਵਾ ਇੱਥੋਂ ਕਰਨਗੇ ਤੇ ਇਹਦੇ ਲਈ ਮੈਂ ਕੰਬੋਜ ਸਾਹਿਬ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਤੇ ਵਾਹਿਗੁਰੂ ਦੇ ਚਰਨਾਂ 'ਚ ਇਹ ਅਰਦਾਸ ਕਰਦਾ, ਬੇਨਤੀ ਕਰਦਾ ਕਿ ਇਸ ਦਫ਼ਤਰ ਨੂੰ, ਇਸ ਅਦਾਰੇ ਨੂੰ ਤੇ ਕੰਬੋਜ ਸਾਹਿਬ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖਣ।